ਰਾਤ ਬਿਲੇ ਚੋਰਾ ਦੇ ਗਰੋਵ ਵੱਲੋਂ ਤਿੰਨ ਮੱਝਾਂ ਇੱਕ ਝੋਟਾ ਚੋਰੀ ਥਾਣਾ ਗੁਰਿਆਂ ਦੀਨ ਪੈਂਦੇ ਪਿੰਡ ਜੱਜਾ ਕਲਾ ਵਿਖੇ ਬੀਤੀ ਰਾਤ ਬਿਲੇ ਕਿਸਾਨ ਦੇ ਖੂਹ ਤੇ ਚੋਰਾ ਦੇ ਗਰੋਵ ਵੱਲੋਂ ਤੇਜ਼ ਤਰ ਹਥਿਆਰਾਂ ਦੀ ਨੋਕ ਤੇ ਬੰਦੀ ਬਣਾ ਕੇ ਤਿੰਨ ਮੱਝਾਂ ਤੇ ਇੱਕ ਝੋਟਾ ਗੱਡੀ ਚ ਲੱਦ ਕੇ ਫਰਾਰ ਹੋ ਗਏ ਜਿਨ੍ਹਾਂ ਦੀ ਕੀਮਤ ਲਗਭਗ 4 ਤੋਂ 5 ਲੱਖ ਰੁਪਏ ਦੱਸੀ ਜਾ ਰਹੀ ਹੈ ਪੀੜਤ ਕਿਸਾਨ ਜਸਵਿੰਦਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਚੋਰਾ ਦੀ ਗਿਣਤੀ 5 ਦੇ ਕਰੀਬ ਸੀ ਜਿਨ੍ਹਾਂ ਕੋਲ ਤੇਜ਼ ਤਰ ਹਥਿਆਰ ਸਨ ਉਨਾ ਅਗਿਆਤ ਦੱਸਿਆ ਕਿ ਆਪਣੇ ਸਾਥੀਆਂ ਨਾਲ ਚਿੱਟੇ ਰੰਗ ਦੀ ਗੱਡੀ ਵਿੱਚ ਆਏ ਹੋਏ ਸਨ ਉੱਚੀ ਆਵਾਜ਼ ਵਿੱਚ ਕੁੱਤੇ ਭੌਂਕਣੇ ਸ਼ੁਰੂ ਹੋ ਗਏ ਜਦੋਂ ਮੈਂ ਉੱਠ ਕੇ ਵੇਖਿਆ ਤਾਂ ਉਹਨਾਂ ਨੇ ਮੈਨੂੰ ਚਾਰੇ ਪਾਸੇ ਘੇਰਾ ਪਾ ਕੇ ਬੰਦੀ ਬਣਾ ਲਿਆ ਅਤੇ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਇਸ ਸਬੰਧ ਵਿੱਚ ਥਾਣਾ ਗੁਰਾਇਆਂ ਦੇ ਵਿੱਚ ਲਿਖਤੀ ਰੂਪ ਵਿੱਚ ਸ਼ਿਕਾਇਤ ਕਰ ਦਿੱਤੀ ਹੈ ਹਾਂਜੀ ਬਾਬਾ ਜੀ ਕੀ ਨਾਮ ਹੈ ਤੁਹਾਡਾ ਕਿਹੜਾ ਪਿੰਡ ਹੈ ਜਸਵਿੰਦਰ ਸਿੰਘ ਮੇਰਾ ਨਾਮ ਹੈ ਜੀ ਤੇ ਜੱਜਾ ਕਲਾਂ ਮੇਰਾ ਪਿੰਡ ਹੈ ਜੀ ਸਰ ਕੀ ਬਾਤ ਦਾ ਤੋ ਵੀ ਹੈ ਬਾਰਦਾ ਰੇਲ ਹੋਈ ਗਏ ਸਾਡੀਆਂ ਪਹਿਲੇ ਦਾ ਮੱਝਾ ਖੁੱਲ ਗਈਆਂ ਦੋ ਤੇ 20 ਤਰੀਕ ਨੂੰ ਨਾ 9 ਤਰੀਕ ਨੂੰ ਤੇ ਉਹਦੇ ਵਿੱਚ ਸਾਡੀਆਂ ਦੋ ਮੱਝਾਂ ਜਿਹੜੀਆਂ ਸੀਗੀਆਂ ਉਹ ਦੁੱਧ ਵਾਲੀਆਂ ਸੀਗੀਆਂ ਤੇ ਉਹ ਉਹ ਨੁਕਸਾਨ ਕਰ ਗਿਆ ਸਾਡਾ ਯਾਰ ਕਿੰਨਾ ਕੁ ਦੁੱਧ ਦਿੰਦੀਆਂ ਸੀ ਜਿਹੜਾ ਨੁਕਸਾਨ ਸਾਡਾ ਉਹ ਸਾਡਾ 2.5 ਲੱਖ ਦਾ ਨੁਕਸਾਨ ਜਿੱਦਾਂ ਹੋ ਗਿਆ ਉਹ ਦੋ ਮੱਝਾਂ ਦਾ ਇਹ ਆ ਜਿਹੜੀਆਂ ਹੁਣ ਖੁੱਲੀਆਂ ਹੈਗੀਆਂ ਆ ਤੇ ਐਤਵਾਰ ਰਾਤ ਨੂੰ ਇਹ ਵੀ ਜਿਆਦਾ ਸਾਡਾ ਨੁਕਸਾਨ ਹੋ ਗਿਆ ਇਹ ਵੀ ਡੇਢ ਕੋਨੇ 2 ਲੱਖ ਦਾ ਨੁਕਸਾਨ ਸਾਡਾ ਇਹ ਵੀ ਕਰ ਗਿਆ ਕਿਉਂਕਿ ਇੱਕ ਮੱਝ ਵਪਾਰੀ ਸੀ ਤੇ ਦੂਜਾ ਝੋਟਾ ਤਗੜਾ ਸਾਡੇ 13 ਸਾਲਾਂ ਦਾ ਉਹ ਐਸੇ ਦਾ ਵੱਡਾ ਇਹ ਉਹ ਸਾਡਾ 40-50 ਹਜ਼ਾਰ ਦਾ ਨੁਕਸਾਨ ਉਹੀ ਕਰ ਗਏ ਨਾਲ ਤੇ ਇਹ ਕਰਕੇ ਸਾਨੂੰ ਜਿਹੜਾ ਮੈਂ ਉਸ ਵੇਲੇ ਜਿੱਦਾਂ ਉਥੇ ਸੀਗਾ ਉੱਥੇ ਉਹਦੇ ਪੰਜ ਬੰਦੇ ਨੂੰ ਗਏ ਉਹਨਾਂ ਨੇ ਢੇਰਾ ਪਾ ਕੇ ਫਾੜ ਲਿਆ ਮੈਨੂੰ ਫਾੜ ਕੇ ਤੇ ਉੱਥੇ ਮੇਰੇ ਸੈੱਟ ਦੇ ਉੱਤੇ ਗੜਾਸੀ ਰੱਖ ਦਿੱਤੀ ਉਹਨਾਂ ਨੇ ਤੇ ਕਹਿੰਦੇ ਤੇ ਹਾਂ ਹੁਣ ਇੱਥੋਂ ਉੱਠਣਾ ਨਹੀਂ ਜੇ ਉੱਠਿਆ ਤੇ ਅਸੀਂ ਤੇਰਾ ਸਿਰ ਵੱਢ ਦੇਣਾ ਉਹਨਾਂ ਨੇ ਢੇਰਾ ਪਾ ਕੇ ਫਾੜ ਕੇ ਦਾ ਮੈਨੂੰ ਉੱਥੇ ਬਿਠਾ ਲਿਆ ਤੇ ਮੇਰੇ ਦੇਖਦੇ ਤੇ ਫੇ ਉਹ ਉਹਨਾਂ ਨੇ ਪਸੂ ਖੋਲ ਲਿਆ ਦੋਈ ਖੋਲ ਕੇ ਰਾਤ ਨੂੰ ਫੇ ਗੱਡੀ ਸਾੜ ਕਿਤੇ ਖੜੀ ਕੀਤੀ ਸੀਗੇ ਉਹਨਾਂ ਨੇ ਉੱਥੇ ਸਾੜ ਕਿਤੇ ਤੋੜ ਕੇ ਲਿਆਏ ਆ ਤੇ ਨਾਲੇ ਮੈਨੂੰ ਵੀ ਉਹਨਾਂ ਚਰ ਉਹਨੇ ਨਾਈ ਗੜਾਸੀ ਮੇਰੇ ਸਿਰ ਦੇ ਉੱਤੇ ਰੱਖੀ ਜਿੰਨਾ ਚਿਰ ਉਹਨੇ ਗੱਡੀ ਦੇ ਵਿੱਚ ਮੱਝਾਂ ਚਾਣ ਨਹੀਂ ਲਈਆਂ ਇਹ ਉਹਨਾਂ ਨੇ ਖੇਰ ਮੈਨੂੰ ਬਾਅਦ ਦੇ ਵਿੱਚ ਜਦੋਂ ਗੱਡੀ ਤੋਲ ਲਈ ਤਾਂ ਫੇਰ ਮੈਨੂੰ ਉਹ ਛੱਡ ਛੱਡ ਕੇ ਗਏ ਆ ਜਾਨੀ ਜਿੱਤਾ ਕਿੰਨੇ ਕ ਵੇਲੇ ਦੀ ਬਾਤ ਆ ਇਹ ਜੀ ਆ ਤਾਂ ਉਹ 12 ਵਜੇ ਗਏ ਰਾਤ ਨੂੰ 12 ਵਜੇ ਆ ਗਏ ਤੇ 12 ਵਜੇ ਤੋਂ ਯਾਨੀ ਕਿ 1 ਘੰਟਾ ਯਾਨੀ ਕਿ ਲੱਗ ਗਿਆ ਉਹਨਾਂ ਨੂੰ ਉੱਥੇ ਕੁੱਤੇ ਸਾਡੇ ਸਿਗੇ ਉੱਥੇ ਘਮਾਉਂਦੇ ਰਹੇ ਉਹਨਾਂ ਨੂੰ ਤੇ ਉਹਨਾਂ ਨੇ ਲੱਗੇ ਨੇ ਲੱਗਣ ਦਿੱਤੇ ਤੇ ਮੈਂ ਵਿੱਚ ਫੇਰ ਦਾਸ਼ਗਰ ਇਹਦਾ ਉਹਨਾਂ ਨੂੰ ਉਹਨਾਂ ਨੂੰ ਟਾਈਮ ਨਹੀਂ ਸੀ ਲੱਗਦਾ ਵੀ ਕਿਸੇ ਤਰ੍ਹਾਂ ਬੇਅੰਦਰ ਫੂਡ ਨਾ ਜਾ ਰਹੇ ਬੰਦੇ ਬੈਠੇ ਹੋਣ ਕਿਉਂਕਿ ਪਹਿਲਾਂ ਵੀ ਬਾਰਦਤ ਹੋ ਚੁੱਕੀ ਸੀ ਵੇ ਇੱਕ ਬੰਦਾ ਜਿਹੜਾ ਘੁੰਮਦਾ ਹੈ ਉਹ ਹੀ ਦੱਸਦਾ ਹੈ ਹੋਰ ਕੋਈ ਬੰਦਾ ਦੱਸਦਾ ਨਹੀਂ ਉਹਨਾਂ ਨੂੰ ਤੇ ਇਸ ਕਰਕੇ ਉਹ ਡਰਦੇ ਜਿਹੜੇ ਸੀ ਉਹ ਲੱਗੇ ਵੀ ਨਾ ਸੀ ਆਉਂਦੇ ਤੇ ਥੋੜਾ ਉਹਨਾਂ ਨੂੰ ਟਾਈਮ ਲੱਗ ਗਿਆ ਤੇ ਮੇਰਾ ਵੀ ਅੱਡਾ ਹੋ ਗਿਆ ਮੈਨੂੰ ਵੀ ਮੈਂ ਕਿਹਾ ਹੁਣ ਮੈਂ ਘੇਰ ਚੁੱਕਿਆ ਯਾਨੀ ਕਿ ਯਾਨੀ ਕਿ ਪੂਰੀ ਤਰ੍ਹਾਂ ਮੈਨੂੰ ਇੱਥੋਂ ਬਾਹਰ ਨਿਕਲਦਾ ਕੋਈ ਮੇਰਾ ਹੈ ਨਹੀਂਗਾ ਤੇ ਮੈਨੂੰ ਵੀ ਯਾਨੀ ਕਿ ਡਰ ਪੈ ਗਿਆ ਮੈਂ ਕਿ ਹੁਣ ਜੇ ਮੈਂ ਇਹਨਾਂ ਦੇ ਕੋਈ ਹਥਿਆਰ ਆਪਣੇ ਚੱਕ ਕੇ ਜਾਂ ਕਈ ਬਗੈਰਾ ਜਾਂ ਕੋਈ ਹੋਰ ਚੀਜ਼ ਚੱਕ ਕੇ ਇਹਨਾਂ ਦਾ ਮੁਕਾਬਲਾ ਵੀ ਕਰੂੰਗਾ ਤਾਂ ਇਹਨਾਂ ਨੇ ਮੈਨੂੰ ਇੱਥੇ ਮਾਰ ਦੇਣਾ ਹਾਂ ਫੇਸ ਕਰਕੇ ਮੈਂ ਨਾ ਮੈਂ ਦੌੜਨ ਦੀ ਕੋਸ਼ਿਸ਼ ਕੀਤੀ ਨਾ ਮੈਂ ਦੂਜਾ ਕੀਤਾ ਬਈ ਕੋਈ ਇੱਥੇ ਆ ਚੱਕਾ ਫੇਰ ਮੈਂ ਆ ਰਾਮਨ ਜਮ ਨੂੰ ਪਤਾ ਲੱਗ ਗਿਆ ਐ ਨਾਲੇ ਦੁਬਾਰੇ ਸਾਰੇ ਪਾਸੇ ਘੁੰਮਦੇ ਆ ਫੇ ਮੈਂ ਛੜੇ ਤਾਂ ਮੈਂ ਅਚੋਪਾ ਕਰਕੇ ਬਹਿ ਗਿਆ ਖਾਲੀ ਹੱਥੀ ਫੇ ਉਹਨਾਂ ਨੇ ਮੈਨੂੰ ਫੜ ਲਿਆ ਆ ਕੇ ਇਹ ਜਿੰਨ ਦਿਨ ਪਹਿਲੇ ਦਿਨ ਆ ਤੇ ਜਦੋਂ ਤੁਸੀਂ ਦੱਸ ਰਹੇ ਆ 8 ਤੇ 9 ਦੇ ਤਰੀਕ ਦੇ ਵਿੱਚ ਘਰ ਆਏ ਆ ਹਾਂਜੀ ਤੇ ਉਸ ਦਿਨ ਹੈ ਨਹੀਂ ਸੀ ਕਿ ਤੁਸੀਂ ਕੂਤੇ ਉਸ ਉਸ ਟਾਈਮ ਹੈ ਨਾ ਸੀ ਅਸੀਂ ਕੋਈ ਵੀ ਕੂਤੇ ਕਹਦੇ ਗਏ ਉਸ ਟਾਈਮ ਨਾਕ ਜਾਨੀ ਜਾਨਦੇ ਰਹੇ ਆ ਉਦੋਂ ਪਰ ਉਸ ਟਾਈਮ ਹੈ ਨਾ ਸੀ ਕੋਈ ਵੀ ਤੁਸੀਂ ਸੀਸੀ ਪੁਟੇਜ ਕੋਈ ਆਈ ਹੈ ਕੈਮਰਿਆਂ ਦੇ ਵਿੱਚ ਕੋਈ ਜਿੱਦਾਂ ਗੱਡੀਆਂ ਦੀ ਕੋਈ ਵੀਡੀਓ ਵਗੈਰਾ ਹਾਏ ਉਹ ਕੱਲ ਜਿਹੜੀਆਂ ਐਤਵਾਰ ਰਾਤ ਨੂੰ ਲਗਾਏ ਆ ਉਹ ਫੇ ਕਢਾਈਆਂ ਆ ਅਸੀਂ ਉਹ ਆਈਆਂ ਵੀ ਆ ਉਹਨਾਂ ਦੇ ਵਿੱਚ ਪਸ਼ੂ ਲੱਦੇ ਇੱਕ ਗੱਡੀ ਦੇ ਵਿੱਚ ਆਏ ਵੀ ਰਾਤ ਨੂੰ ਉੱਥੇ ਕਢਾਇਆ ਸੀਗਾ ਉਹਨਾਂ ਨੇ ਤੇ ਉਹਦੇ ਵਿੱਚ ਆਏ ਵੀ ਆ ਤੇ ਬਾਕੀ ਹੁਣ ਕੈਮਰੇ ਕੋਲਰੇ ਪੁਲਿਸ ਵਾਲਿਆਂ ਨੇ ਵੀ ਚੈੱਕ ਚੁੱਕ ਕੀਤੇ ਆ ਕਰਾਇਆ ਉਹ ਵੀ ਦੇਖਦੇ ਆ ਵੀ ਨੰਬਰ-ਨੰਬਰ ਕੋ ਮੈਚ ਗਿਆ ਤਾਂ ਫਿਰ ਅਸੀਂ ਕਾਰਵਾਈ ਕੋ ਕਰ ਸਕਦੇ ਹਾਂ ਤੁਹਾਡਾ ਜਿਹੜਾ ਖੂਹ ਹੈ ਕੇਸ ਰੋਡ ਤੇ ਸਥਿਤ ਹੈ ਇਹ ਸਾਨੂੰ ਫਲੋਰ ਰੋਡ ਤੇ ਪੈਂਦਾ ਜੀ ਸਾਡਾ ਉਹਦਾ ਫਲੋਰ ਰੋਡ ਤੋਂ ਥੱਲੇ ਪੈਂਦਾ ਪੈ ਪਿੱਛੇ ਨੂੰ ਦੋਟਾ ਇਕੱਤਿਆਂ ਦਾ ਫਾਸਲਾ ਹੈਗਾ ਰਾਹ ਰੋਡ ਤੋਂ ਹਟਾ ਮੈਂ ਪਿੱਛੇ ਨੂੰ ਲੈੰਦੇ ਪਾਸੇ ਨੂੰ ਤੇ ਰੋਡ ਉ ਮੋੜੇ ਪੈਂਦਾ ਤੁਰ ਕੇ ਯਾਨੀ ਕਿ ਜਾਣਾ ਪੈਂਦਾ ਤੋਰ ਕੇ ਵੀ ਨਹੀਂ ਜਾਣਿਆ ਪੈਂਦਾ ਯਾਨੀ ਕਿ ਉਹ ਤੋਰ ਕੇ ਬੰਦੇ ਗਏ ਇੱਥੇ ਖੜੀ ਕਰਕੇ ਗੱਡੀ ਉੱਤੇ ਰੋਡ ਦੇ ਉੱਤੇ ਤੇ ਉਹਨਾਂ ਨੇ ਤੋਰ ਕੇ ਉੱਥੋਂ ਅੱਗੇ ਵੀ ਪਸ਼ੂ ਤੋਰ ਕੇ ਲੈ ਜਾਂਦੇ ਤੇ ਜਿਹੜੀਆਂ ਪਹਿਲਾਂ ਦੋ ਮੱਝਾਂ ਲੈ ਕੇ ਗਏ ਜਾਂ ਦੂਜੀ ਵਾਰੀ ਮਿੰਨੂ ਵੀ ਬੰਨ ਕੇ ਨਾਲ ਲੈ ਕੇ ਆਏ ਉਦੋਂ ਵੀ ਉੱਥੋਂ ਤੋਰ ਕੇ ਲੈ ਆਏ ਗੱਡੀ ਰੋਡ ਦੇ ਉੱਤੇ ਖੜੀ ਸੀ ਉਹਨਾਂ ਦੀ ਤੇ ਪੁਲਿਸ ਨੂੰ ਸ਼ਿਕਾਇਤ ਵਗੈਰਾ ਕਰ ਦਿੱਤੀ ਹਾਂਜੀ ਹਾਂਜੀ ਅਸੀਂ ਰਿਪੋਰਟ ਦੇ ਦਿੱਤੀ ਐ ਪੰਚਾਇਤ ਵੀ ਗਏ ਸੀ ਨਾਲ ഓരോ ബന്ധ സേന